ਹੇ ਕੋ ਜੀ ਦਾ ਖਾਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਵਾਸੀ ਕਿਸਾਨਾਂ ਵੀਰਾਂ ਨੂੰ ਬੇਨਤੀ ਕੀਤੀ ਅੱਜ ਆ ਬਾਹੇ ਜੋਰ ਹਿਆ ਈਸੀ ਸਰਵਨੋ ਇੱਥੇ ਗੁਰਦਾਰ ਸਾਹਿਬ ਕੰਬ ਲੱਗ ਰਿਆ ਹਾਂ ਸਾਰ ਜਾਈਤਾਂ ਨੂੰ ਕਿਸਾਨਾਂ ਵੀਰਾਂ ਨੂੰ गुरदा साहब पहुंचो अपन जो भी मुश्किल करो हार करोड़ सुनो ये दोबारा बेनती की भाई नगर वासियों खेती बाड़ी का महकमा जो है डी सी साहब गुरुद्व साहब पहुंचाया सही संघ को बेनती की जाए पाए छेती तो छे गुरद्वारा साहब पहुंच जाओ जो इनके कैंप लग रहा है आज अपन मुश्किल डीसी साहब के हुक्म विचार प्रचार करो उन्होंने विचार सुनो दे बेनती की जाए पाए नगर ਮੇਨ ਦਾ ਉਦੇਸ਼ ਇਹ ਹੈ ਕਿ ਜਿਹੜਾ ਤੁਸੀਂ ਸਾਰੇ ਜਿਹੜਾ ਜਾਣਦੇ ਹੋ ਕਿ ਅੱਜ ਜਿਹੜਾ ਅਲੱਗ-ਤੱਲ ਨੂੰ ਸਮਾਂ ਚੱਲ ਰਿਹਾ ਵਾਦੀ ਦਾ ਸਮਾਂ ਆ ਗਿਆ ਇਸ ਤੋਂ ਬਾਅਦ ਕਿ ਜਿੱਦਾਂ ਸਾਡਾ ਅੱਜਕੱਲ੍ਹ ਵਾਤਾਵਰਣ ਦਾ ਨੁਕਸਾਨ ਹੋ ਰਿਹਾ ਆ ਤੁਸੀਂ ਵੇਖਿਆ ਹੀ ਆ ਕਿ ਜਿਹੜਾ ਇੰਨਾ ਆਪਾਂ ਪੋਲੂਸ਼ਨ ਕਰਦੇ ਪਿਆ ਜੋ ਵੀ ਕਰਦੇ ਪਿਆ ਜਿਹੜੇ ਨਾਲ ਨੁਕਸਾਨ ਸਾਹਮਣੇ ਆ ਵੇਖੋ ਖੜ ਕਿੰਨੇ ਆਏ ਆ ਜਿੱਦੋਂ ਦੇ ਕਿ ਨੰਨ ਸਾਂ ਮੇਨ ਸਾਡਾ ਉਦੇਸ਼ ਇਹ ਹੈ ਕਿ ਇਸ ਵਾਦੀ ਜਿਹੜੀ ਆਪਾਂ ਆਪਣੀ ਪਰਾਲੀ ਆ ਉਹਦੀ ਸੰਭਾਲ ਕਰੀਏ ਇੱਕ ਤੇ ਜਿਹੜੀ ਪਰਾਲੀ ਆਪਾਂ ਸਾਹਮਣੀਆਂ ਉਹਨੂੰ ਅੱਗ ਨਾ ਲਾਈਏ ਉੱਤੇ ਜਿਹੜੇ ਬਾਕੀ ਹੱਲ ਨੇ ਕਿਉਂਕਿ ਕਣਕ ਦੀ ਜਿਹੜੀ ਫਸਲ ਲਗਾਉਂਦੇ ਸੀ ਉਹ ਅੱਜ ਉਹ ਜ਼ਰੂਰੀ ਸੀਗਾ ਕਿ ਲੋਕਾਂ ਤੱਕ ਆਪ ਜਾ ਕੇ ਉਹਨਾਂ ਨਾਲ ਗੱਲਬਾਤ ਕਰੀਏ ਅੱਜ ਅਸੀਂ ਪਿੰਡ ਜਿੰਦੜ ਵਿਖੇ ਇਕੱਠੇ ਹੋਏ ਆਂ ਕਿ ਪਰਾਲੀ ਨੂੰ ਆਗਣੇ ਲਾਉਂਦੇ ਨਹੀਂ ਜਿਹੜੀ ਸਟਬਲ ਬਰਨਿੰਗ ਆ ਉਹਨੂੰ ਅਸੀਂ ਜ਼ੀਰੋ ਕਰਨਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਗੁਰਦਾਸਪੁਰ ਸਾਡੇ ਵਾਸੀ ਸਾਡੇ ਲੋਕ ਬੜੇ ਹੀ ਪਿਆਰੇ ਮੈਂ ਕਿ ਦਿਲੋਂ ਧੰਨਵਾਦ ਉਹਨਾਂ ਦਾ ਕਰਦਾ ਬੜੇ ਹੀ ਸਮੇਂਦਾਰ ਨੇ ਅੱਜ ਕਿਸਾਨ ਵੀਰਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੂੰ ਦੱਸਿਆ ਕਿ ਪਰਾਲੀ ਸਾੜਨ ਦੇ ਨੁਕਸਾਨ ਕੀ ਹੈ ਤੇ ਪਰਾਲੀ ਨੂੰ ਕਿਸ ਤਰ੍ਹਾਂ ਤੁਸੀਂ ਮੈਨੇਜ ਕਰਨਾ ਹੈ ਜਿੱਦਾਂ ਬਿਲਰਾਂ ਨੇ ਕਿਦਾਂ ਚੁੱਕਣਾ ਹੈ ਪੰਚਾਇਤੀ ਜ਼ਮੀਨ ਖਾਲੀ ਕਰਾ ਕੇ ਉੱਥੇ ਰਖਾਵਾਂਗੇ ਫੀਸ ਰਾਂ ਇੰਡਸਟਰੀਆਂ ਨਾਲ ਟਾਈਪ ਕੀਤਾ ਕਿ ਤੁਸੀਂ ਪਰਾਲੀ ਨੂੰ ਵਰਤੋ ਹਮੇਸ਼ਾ ਜਿੱਦਾਂ ਹੁਣ ਅੱਛੀ ਗੱਲਬਾਤ ਕੀਤੀ ਜੀ ਕੁਝ ਕਿਸਾਨ ਵੀਰਾਂ ਨੇ ਸਾਨੂੰ ਕਿਹਾ ਕਿ ਦੇਖੋ ਜੀ ਸਾਡੇ ਕੋ ਖਰਚੇ ਦੀ ਕਈ ਵਾਰੀ ਦਿੱਕਤ ਆਉਂਦੀ ਐ ਅਸੀਂ ਚੁੱਕ ਕੇ ਕਿੱਦਾਂ ਛੁੱਟੀ ਐ ਬੜਾ ਖਰਚ ਆਂਦਾ ਐ ਅੱਛੀ ਅੱਛਾ ਸਬੰਧੀ ਬਿੱਲ ਰਣਾ ਵੀ ਗੱਲ ਕੀਤੀ ਐ ਕਿਉਂਕਿ ਉਹਨਾਂ ਦਾ ਵੀ ਕੋਈ ਇਸ਼ੂ ਸੀਗਾ ਉਹ ਵੀ ਅੱਛੀ ਸੋਲਵ ਕਰਾਇਆ ਉਹਨਾਂ ਦੇ ਰੇਟ ਸੈੱਟ ਕੀਤੇ ਐ ਇੰਡਸਟਰੀਆਂ ਨਾਲ ਟਾਈਅਪ ਕੀਤਾ ਐ ਤੇ ਮੈਨੂੰ ਆਸ ਐ ਕਿ ਅਸੀਂ ਉਹਨਾਂ ਤੋਂ ਚੁਕਾ ਕੇ ਇੰਡਸਟਰੀਆਂ ਤੱਕ ਪਹੁੰਚਾਵਾਂਗੇ ਤਾਂ ਜੋ ਕਿਸਾਨ ਵੀਰਾਂ ਨੂੰ ਵੀ ਮੁਸ਼ਕਲਾਂ ਨਾ ਆਣ ਬੇਲਾਂ ਨਾਲ ਦਾ ਵੀ ਮੁਨਾਫਾ ਹੋਏ ਤੇ ਇੰਡਸਟਰੀਆਂ ਨੂੰ ਵੀ ਜਿਹੜੀ ਐ ਖਪਤ ਕਰਨ ਲਈ ਕੀ ਪ੍ਰਾਲੀ ਨੂੰ ਅੱਗ ਕਿਉਂ ਨਹੀਂ ਲਾਣੀ ਤੇ ਮੇਰਾ ਇੱਥੇ ਆਉਣ ਦਾ ਮਕਸਦ ਕੀ ਸੀਗਾ ਅਸੀਂ ਕੋਸ਼ਿਸ਼ ਹੈ ਕਿ ਹਰ ਪਿੰਡ ਨੂੰ ਕਵਰ ਕਰੀਏ ਮੈਂ ਆਪ ਖੋਦੇ ਜਾਵਾਂ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂ ਤਾਂ ਜੋ ਇੱਕ ਮਿਸਕਮਿਊਨੀਕੇਸ਼ਨ ਹੁੰਦਾ ਹੈ ਇੱਕ ਕਿਤੇ ਸਾਡੇ ਲੋਅਰ ਰੈਂਕ ਦੇ ਜਿਹੜੇ EMPLOYEES ਨੇ ਉਹ ਸਮਝਾ ਨਹੀਂ ਪਾਉਂਦੇ ਜਾਂ ਉਹਨਾਂ ਤੋਂ ਪਕੜ ਨਹੀਂ ਪਾਉਂਦੇ ਹੁਣ ਮੈਂ ਕਈ ਟਾਈਮ ਤੇ ਇਹਨਾਂ ਦਾ ਬੱਚਾ ਸੀਗਾ ਅੱਜ ਬੇਸ਼ੱਕ ਇੱਥੇ ਬੈਠਾ ਇਹਨਾਂ ਨੂੰ ਦੱਸ ਰਿਹਾ ਹਾਂ ਹਦਾਇਤਾਂ ਇਹੀ ਨੇ ਸਾਡੀ ਸਮਝਦਾਰੀ ਇਹੀ ਹੈ ਕਿਉਂਕਿ ਅਸੀਂ ਵਾਤਾਵਰਣ ਨੂੰ ਬਚਾਉਣਾ ਹੈ ਸਾਡੇ ਪੰਜਾਬ ਚ ਵੈਸੇ ਹੀ ਮੈਂ ਕਹਾਂਗਾ ਜੇ ਫੋਰੈਸਟੇਸ਼ਨ ਹੈ ਕੇ ਜੰਗਲ ਕਹੀਏ ਆਲਮੋਸਟ ਨਿਲ ਹੈ ਤੇ ਰਹਿ ਕੀ ਜਾਂਦਾ ਸਾਡੇ ਕੋਲ ਜਿਹੜੇ ਵਾਤਾਵਰਨ ਜਿਹੜਾ ਬਾਹਰੋਂ ਹਵਾਵਾਂ ਆ ਰਹੀਆਂ ਉਹਨੂੰ ਸਾਫ਼ ਸੁਥਰਾ ਰੱਖੀਏ ਤਾਂ ਜੋ ਬੱਚੇ ਜਿਹੜੇ ਕਿਸੇ ਤਰ੍ਹਾਂ ਦੀ ਜਾਲਿਵਾ ਬਿਮਾਰੀਆਂ ਤੋਂ ਜਿਹੜੇ ਆ ਪ੍ਰੇਰੀ ਨੂੰ ਔਰੇ ਨਾਲ ਅਫੈਕਟ ਨਾ ਹੋਵੇ ਇਸ ਸਬੰਧੀ ਜਿਹੜਾ ਅਸੀਂ ਕੰਮ ਕਰ ਰਹੇ ਹਾਂ ਮੈਂ ਇਹੀ ਕਹਿ ਰਿਹਾ ਕਿ ਅਸੀਂ ਲਾ ਨਹੀਂ ਦੇਣੀ ਮੇਰੇ ਆਉਣ ਦਾ ਮਕਸਦ ਹੈ ਮੈਂ ਸਵੇਰੇ ਦਾ 7 ਵਜੇ ਦਾ ਨਿਕਲੇ ਆ ਮੈਂ ਇਹੀ ਕੱਲੇ ਨਿਕਲੇ ਆ ਕਿਉਂਕਿ ਮੈਂ ਇਕੱਲੇ ਇਕੱਲੇ ਕਿਸਾਨ ਆਪ ਗੱਲ ਕਰਨੀ ਆ ਇਕੱਲੇ ਇਕੱਲੇ ਪਿੰਡ ਤੱਕ ਆ ਪਹੁੰਚਣਾ ਤਾਂ ਜੋ ਅਸੀਂ ਰਲ ਮਿਲ ਕੇ ਆਪਣੇ ਗੁਰਦਾਸਪੁਰ ਨੂੰ ਜੜਾ ਪ੍ਰਦੂਸ਼ਣ ਮੁਕਤ ਬਣਾਉਣਾ ਹੈ ਪਰਾਲੀ ਨੂੰ ਅਗਨ ਹੀ ਲਾਣ ਦੇਣੀ ਤੇ ਇੱਕ ਬਾਕੀ ਜ਼ਿਲ੍ਹਿਆਂ ਲਈ ਐਗਜ਼ਾਮਪਲ ਕ੍ਰੀਏਟ ਕਰਨੀ ਹੈ ਕਿ ਜਿਹੜਾ ਗੁਰਦਾਸਪੁਰ ਪੂਰਾ ਜ਼ਿਲ੍ਹਾ ਨਹੀਂ ਅੱਗ ਲਾ ਸਕਦਾ ਤੇ ਫਿਰ ਇਸ ਕਰਕੇ ਬਾਕੀਆਂ ਨੂੰ ਨਹੀਂ ਲਾਉਂਦੇ ਬਹੁਤ ਵਧੀਆ ਹੁਕਮ ਆ ਮਿਲ ਰਿਹਾ ਸਾਡੇ ਜ਼ਿਲ੍ਹੇ ਦੇ ਮਾਨਯੋਗ ਡਿਪਟੀ ਕਮਿਸ਼ਨਰ ਦਰਵਿੰਦਰ ਸਿੰਘ ਜੀ ਦੇ ਕੋਈ ਹੈਟ ਜੋ ਕਿ ਇੱਕ ਜਾਗਰੂਕਤਾ ਫੇਮ ਚਲਾਈ ਇਦੇ ਵਿੱਚ ਅਸੀਂ 15 ਅਕਤੂਬਰ ਤੱਕ 1221 ਪਿੰਡ ਕਵਰ ਕਰਦੇ ਆ। ਤੇ ਪਿਛਲੇ ਹਫਤੇ ਤੋਂ 15 ਤਰੀਕ ਤੋਂ ਲੈ ਕੇ ਹੁਣ ਤੱਕ 15 ਤਰੀਕ ਤੋਂ ਲੈ ਕੇ ਹੁਣ ਤੱਕ ਅਸੀਂ ਤਕਰੀਬਨ 150 ਪਿੰਡ ਜਿਹੜਾ ਕਵਰ ਕਰ ਚੁੱਕੇ ਹਾਂ। ਅੱਜ ਜਿਹੜੀ ਨਵੀਂ ਆਪਾਂ ਸ਼ੁਰੂਆਤ ਕੀਤੀ ਹੈ ਕਿ ਸਵੇਰੇ 8:00 ਵੇ ਪਿੰਡ ਵਿੱਚ ਜਾ ਕੇ ਆਪਾਂ ਕਿਸਾਨਾਂ ਨੂੰ ਦਫ਼ਤਰੀ ਟਾਈਮ ਤੋਂ ਪਹਿਲਾਂ ਉਹਦੇ ਵਿੱਚ ਜਾ ਕੇ ਮੋਟੀਵੇਟ ਕਰਾਂਗੇ ਵੀ ਆਪਾਂ ਪੁਰਾਣੀ ਨੂੰ ਆਗੜੀ ਲਾਉਣੀ ਹੈ ਸੋ ਇਹਦੇ ਵਿੱਚ ਕਿਸਾਨ ਵੀਰਾਂ ਨੂੰ ਬਹੁਤ ਵਧੀਆ ਹੁੰਗਾ ਰੱਜਾ ਜਾ ਰਿਹਾ ਸਾਡੇ ਜ਼ਿਲ੍ਹੇ ਦੇ ਬਧੀਕ ਟਿਪਟਿ ਕਮਿਸ਼ਨਰ ਸਰ ਜਿੰਦਰ ਸਿੰਘ ਜੀ ਉਹ ਵੀ ਪਿੰਡਾਂ ਪਿੰਡਾਂ ਜਾ ਕੇ ਜਿਹੜਾ ਉਹ ਕਿਸਾਨਾਂ ਨੂੰ ਪ੍ਰੇਰਿਤ ਕਰ ਰਹੇ ਨੇ ਅਮੀਰ ਆ ਕੇ ਅਸੀਂ ਇਸ ਵਾਰੀ ਜਿਹੜਾ ਉਹ ਜ਼ੀਰੋ ਪੱਧਰ ਤੇ ਉਹਨਾਂ ਵਿੱਚ ਕੰਮ ਜਬਰਾਵਾਂਗੇ ਜਿਹਦੇ ਵਿੱਚ ਕਿ ਸਾਰੀ ਤਰ੍ਹਾਂ ਦੀਆਂ ਰੋੜਿਆ ਓਕੇ ਇਹਦੇ ਵਿੱਚ ਕਿ ਸਿਰਫ ਕਿਸਾਨ ਨਹੀਂ ਆ ਜਥੇਬੰਦੀ ਵੀ ਹੈ ਸਾਡੇ ਨਾਲ ਨੇ ਆ ਸਾਡੇ ਨਾਲ ਜਿਹੜੀਆਂ ਐਨ ਜੀਓ ਵੀ ਨਾਲ ਨੇ ਉਹ ਸਾਡੇ ਜਿਹੜੇ ਆ ਉਹ ਡਿਪਾਰਟਮੈਂਟ ਤੇ ਹੈ ਹੀ ਆ ਵਾ ਹਰ ਇੱਕ ਤਰ੍ਹਾਂ ਜਿਹੜਾ ਉਹ ਦੇਣ ਨੂੰ ਤਿਆਰ ਆ ਖ ਉਹ ਹਟਾ ਬਹੁਤ ਸੇ ਜੋ ਕਰ ਰਿਹਾ ਇਹਨਾਂ ਨੂੰ ਵੀ ਮੁਬਾਰਕ ਆ ਭਾਈ ਜੇ ਇਹ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਵੱਧ ਤੋਂ ਵੱਧ ਸਹਿਯੋਗ ਕਰੀਏ ਤੇ ਆਪਣੇ ਜਿਹੜੇ ਸੁਨਿਆਵਾਂ ਉਹ ਫਾਰਮਰ ਤੱਕ